ਲੰਬੇ ਸਮੇਂ ਤੋਂ ਸੈਕਟਰ 2 ਨਵਾਂ ਨੰਗਲ ਦੀ ਸੜਕ ਦੀ ਹਾਲਤ ਖਸਤਾ ਹੋਣ ਦੇ ਚਲਦਿਆਂ ਇੱਥੋਂ ਲੰਘਣ ਵਾਲੇ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਅਨੇਕਾਂ ਹੀ ਵਾਰ ਲੋਕ ਇਸ ਸੜਕਾਂ ਦੇ ਉੱਤੇ ਦੁਰਘਟਨਾ ਦੇ ਸ਼ਿਕਾਰ ਹੋ ਚੁੱਕੇ ਹਨ, ਪਰ ਸੰਬੰਧਿਤ ਵਿਭਾਗਾਂ ਵੱਲੋਂ ਇਸ ਨੂੰ ਬਣਾਉਣ ਦਾ ਯਤਨ ਤੱਕ ਵੀ ਨਹੀਂ ਕੀਤਾ ਗਿਆ। ਸੜਕ ਦੀ ਇਸ ਸਮੱਸਿਆ ਦਾ ਹੁਣ ਹੱਲ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਇਸ ਨੂੰ ਬਣਾਉਣ ਦਾ ਜ਼ਿੰਮਾ ਹੁਣ ਨਗਰ ਕੌਂਸਲ ਨੰਗਲ ਨੇ ਚੁੱਕ ਲਿਆ ਹੈ ਤੇ ਉਹਨਾਂ ਵੱਲੋਂ ਇਸ ਸੜਕ ਨੂੰ ਬਣਾਉਣ ਦਾ ਕਾਰਜ ਸ਼ੁਰੂ ਵੀ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਨਗਰ ਕੌਂਸਲ ਨੰਗਲ ਦੇ ਪ੍ਰਧਾਨ ਸੰਜੇ ਸਾਹਨੀ ਨੇ ਕਿਹਾ ਕਿ ਇਸ ਸੜਕ ਦੀ ਬਣਾਉਣ ਦੀ ਜ਼ਿੰਮੇਵਾਰੀ ਫਲਾਈਓਵਰ ਬਣਾਉਣ ਵਾਲੀ ਕੰਪਨੀ ਦੀ ਸੀ, ਕਿਉਂਕਿ ਉਹਨਾਂ ਵੱਲੋਂ ਇਸ ਰਾਹ ਨੂੰ ਅਲਟਰਨੇਟ ਰਾਹ ਦੇ ਵਜੋਂ ਵਰਤਿਆ ਗਿਆ ਸੀ, ਪਰ ਫਲਾਈਓਵਰ ਮੁਕੰਮਲ ਕਰਨ ਤੋਂ ਬਾਅਦ ਕੰਪਨੀ ਵੱਲੋਂ ਇਸ ਸੜਕ ਨੂੰ ਨਹੀਂ ਬਣਾਇਆ ਗਿਆ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਵੱਖ-ਵੱਖ ਵਿਭਾਗਾਂ ਨੂੰ ਚਿੱਠੀਆਂ ਵੀ ਲਿਖੀਆਂ ਗਈਆਂ, ਪਰ ਇਸ ਸੜਕ ਨੂੰ ਬਣਾਉਣ ਵੱਲ ਕਿਸੇ ਵੱਲੋਂ ਤਵੱਜੋ ਨਹੀਂ ਦਿੱਤੀ ਗਈ। ਉਹਨਾਂ ਕਿਹਾ ਕਿ ਲੋਕਾਂ ਦੀ ਸਮੱਸਿਆਵਾਂ ਨੂੰ ਵੇਖਦੇ ਹੋਏ ਇਸ ਸੜਕ ਨੂੰ ਨਗਰ ਕੌਂਸਲ ਨੰਗਲ ਵੱਲੋਂ ਬਣਾਇਆ ਜਾ ਰਿਹਾ, ਜਿਸ ਦਾ ਕੰਟਰੈਕਟ RR builder company ਨੂੰ ਦਿੱਤਾ ਗਿਆ ਹੈ ਤੇ ਇਸ ਦੀ ਲਾਗਤ 48 ਲੱਖ ਰੁਪਏ ਆਵੇਗੀ ਤੇ ਕੁਝ ਹੀ ਦਿਨਾਂ ਦੇ ਵਿੱਚ ਇਹ ਸੜਕ ਬਣ ਕੇ ਤਿਆਰ ਹੋ ਜਾਵੇਗੀ। ਇਸ ਸੰਬੰਧੀ ਗੱਲਬਾਤ ਕਰਦਿਆਂ ਨਗਰ ਕੌਂਸਲ ਨੰਗਲ ਦੇ ਪ੍ਰਧਾਨ ਸੰਜੇ ਸਾਹਨੀ ਅਤੇ ਨਵਾਂ ਨੰਗਲ ਦੇ ਸਥਾਨਕ ਵਸਨੀਕਾਂ ਨੇ ਕੀ ਕਿਹਾ, ਆਓ ਸੁਣਦੇ ਹਾਂ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਕਿਆ ਕਿਆ ਪਰੇਸ਼ਾਨੀ ਸੀਗੀ ਤੇ ਕਿਆ ਹੁਣ ਕੰਮ?
ਸੈਕਟਰ 2 ਦੀ ਜਿਹੜੀ ਸੜਕ ਸੀ, ਕਾਫੀ ਦੇਰ ਤੋਂ ਜਦੋਂ ਫਲਾਈਓਵਰ ਬਣਿਆ ਸੀਗਾ ਉਸ ਤੋਂ ਬਾਅਦ ਇਹ ਪ੍ਰੋਬਲਮ ਆਈ ਸੀ, ਕਿਉਂਕਿ ਟ੍ਰੈਫਿਕ ਸਾਰੀ ਇੱਧਰੋਂ ਕਨਵਰਟ ਕਰ ਦਿੱਤੀ ਸੀਗੀ ਤੇ ਉਹਦੇ ਨਾਲ ਸਾਰਾ ਜਿਹੜਾ ਰੋਡ ਸੀਗਾ ਬਿਲਕੁਲ ਖਸਤਾ ਹਾਲਤ 'ਚ ਤੇ ਲੋਕਾਂ ਦਾ ਆਉਣ ਜਾਣ ਦੀ ਬੜੀ ਪ੍ਰੋਬਲਮ ਸੀਗੀ। ਥਾਂ ਥਾਂ ਤੇ ਖੱਡੇ ਪਏ ਹੋਏ ਸੀਗੇ ਔਰ ਇਹਦੇ 'ਚ ਕਈ ਤਰ੍ਹਾਂ ਦੇ ਲੋਕਾਂ ਦੇ ਐਕਸੀਡੈਂਟ ਵੀ ਹੋਏ ਆ ਔਰ ਕਈਆਂ ਨੂੰ ਤਾਂ ਜਾਨ ਵੀ ਗਵਾਉਣਾ ਪਈ ਹੈ ਇਹਦੇ 'ਚ। ਤੇ ਲੇਕਿਨ NFL ਦੇ ਪਲੱਸ ਆਪਣਾ NAC ਦੇ ਸਹਿਯੋਗ ਨਾਲ ਇਹ ਜਿਹੜਾ ਅੱਜ ਕੰਮ ਸ਼ੁਰੂ ਹੋਇਆ ਹੈ, ਇਹਦੇ 'ਚ ਕੌਂਸਲ ਦੀ ਬਹੁਤ ਮਿਹਰਬਾਨੀ ਹੈ, ਕਿਉਂਕਿ ਆਉਣ ਵਾਲੇ ਜਿਹੜੇ ਸਾਡੇ ਇੱਥੇ ਦੇ NFL ਦੇ EMPLOYEE ਆ ਉਹਨਾਂ ਨੂੰ ਜ਼ਿਆਦਾ ਫਾਇਦਾ ਹੋਣਾ। ਉਹਦੇ ਫਾਇਦੇ ਨਾਲ ਇਹੀ ਹੈ ਸਭ ਤੋਂ ਜ਼ਿਆਦਾ ਐਕਸੀਡੈਂਟ ਰੇਸ਼ੋ ਨਹੀਂ ਹੋਣਾ, ਐਕਸੀਡੈਂਟ ਨਹੀਂ ਹੋਣੇ ਲੋਕਾਂ ਦੇ। ਔਰ ਮੈਂ ਕੌਂਸਲ ਦਾ ਇਸ ਗੱਲ 'ਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਇਸ ਮਿਤੀ 20 ਨੂੰ ਇਹ ਕੰਮ ਸ਼ੁਰੂ ਕਰਵਾ ਦਿੱਤਾ। ਧੰਨਵਾਦ। ਹੋਰ ਦੱਸੋ ਜੀ।
ਦੇਖੋ, ਪਿਛਲੇ ਸਮੇਂ ਦੀਆਂ ਜਿਹੜੀਆਂ ਗੱਲਾਂ ਹੈ, ਇਹ ਜਿਹੜੀ ਸੜਕ ਹੈ ਇਹ ਨੈਸ਼ਨਲ ਹਾਈਵੇ ਵਾਲਿਆਂ ਨੇ ਬਣਾਉਣੀ ਸੀਗੀ, ਕਿਉਂਕਿ ਫਲਾਈਓਵਰ ਦੇ ਕਾਰਨ ਜਿਹੜਾ ਹੈਗਾ ਇਹ ਉਹਨਾਂ ਨੇ ਰੋਡ ਵਰਤਿਆ ਸੀਗਾ। ਉਹਨਾਂ ਨੇ NFL ਨੂੰ ਲਿਖ ਕੇ ਦਿੱਤਾ ਸੀਗਾ ਵੀ ਜਿਹੜੀ ਹੈਗੀ ਜਦੋਂ ਸਾਡਾ ਇਹ ਪੁਲ ਦਾ ਕੰਮ ਖਤਮ ਹੋ ਗਿਆ ਉਸ ਤੋਂ ਬਾਅਦ ਜਿਹੜਾ ਹੈਗਾ ਤੁਰੰਤ ਅਸੀਂ ਸੜਕ ਬਣਾ ਕੇ ਦਿਆਂਗੇ। ਚਲੋ ਉਹਨਾਂ ਨੇ ਬਣਾ ਕੇ ਨਹੀਂ ਦਿੱਤੀ। ਅਸੀਂ ਦੋ ਚਾਰ ਵਾਰੀ NFL ਵਾਲਿਆਂ ਨੂੰ ਵੀ ਲੈਟਰ ਲਿਖੀ ਹੈ, ਆਪਾਂ ਨੈਸ਼ਨਲ ਹਾਈਵੇ ਵਾਲਿਆਂ ਨੂੰ ਵੀ, PWD ਵਾਲਿਆਂ ਨੂੰ ਵੀ ਲੈਟਰ ਲਿਖੀ ਹੈ ਵੀ ਇਹ ਰੋਡ ਬਣਾਇਆ ਜਾਵੇ। ਉਹਨਾਂ ਨੇ ਨਹੀਂ ਬਣਾਈ, ਪਰ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਦੇਖਦੇ ਹੋਏ ਫਿਰ ਅਸੀਂ ਏਜੰਡੇ ਦੇ ਵਿੱਚ ਇਹਨੂੰ ਪਾਸ ਕੀਤਾ ਔਰ ਪਾਸ ਕਰਕੇ ਸਾਡਾ ਟੈਂਡਰ ਲੱਗ ਗਿਆ। ਟੈਂਡਰ ਤੋਂ ਬਾਅਦ ਅਸੀਂ ਅੱਜ ਜਿਹੜਾ ਹੈਗਾ ਸੜਕ ਦਾ ਕੰਮ ਸ਼ੁਰੂ ਕਰਤਾ। ਇਹ RR builder ਜਿਹੜੇ ਹੈਗੇ ਉਹਨਾਂ ਨੂੰ ਕੰਮ ਮਿਲਿਆ। ਤਕਰੀਬਨ 48 ਲੱਖ ਦੀ ਜਿਹੜੀ ਹੈਗੀ ਲਾਗਤ ਨਾਲ ਆਪਾਂ ਇਹ ਨਿਆ ਨੰਗਲ 2 ਸੈਕਟਰ ਦੀ ਜਿਹੜੀ ਸੜਕ ਹੈ, ਬਹੁਤ ਚਿਰ ਤੋਂ ਲੋਕਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ। ਬਹੁਤ ਵੱਡੇ ਟੋਏ ਸੀਗੇ, ਅਸੀਂ ਟੋਏ ਵੀ ਕਈ ਵਾਰੀ ਭਰਵਾਏ।
ਪਰ ਅਸੀਂ ਅੱਜ ਇਹਨਾਂ ਨੂੰ ਜਿਹੜਾ ਹੈਗਾ ਚਾਲੂ ਕਰਕੇ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਨਵੀਂ ਬਣਾ ਕੇ ਲੋਕਾਂ ਦੇ ਹਵਾਲੇ ਕਰ ਦੇਣਾ।
ਕਿੰਨਾ ਕੁ ਏਰੀਆ ਹੋਣਾ ਜੀ?
ਇਹ ਤਕਰੀਬਨ ਜਿਹੜਾ ਹੈਗਾ 700 ਫੁੱਟ ਦਾ ਏਰੀਆ ਹੈ ਜਿਹੜਾ ਰਹਿੰਦਾ ਸੀਗਾ। ਆਪਾਂ 700 ਦਾ 700 ਫੁੱਟ ਜਿਹੜਾ ਹੈਗਾ ਉਹ 700 ਮੀਟਰ ਸੋਰੀ ਆਪਾਂ ਕਰਕੇ।
ਠੀਕ ਹੈ। ਕਿਆ ਵੀ ਹੁਣ ਇਹਦੇ ਨਾਲ ਜਿੱਦਾਂ ਫਲਾਈਓਵਰ ਕੰਪਨੀ ਨੂੰ ਵੀ ਕੋਈ ਨੋਟਿਸ ਭੇਜਿਆ ਜਾਵੇਗਾ?
ਨਹੀਂ, ਫਲਾਈਓਵਰ ਦਾ ਤਾਂ ਹੁਣ ਕੰਮ ਹੀ ਖਤਮ ਹੋ ਗਿਆ, ਉਹਨਾਂ ਨੇ ਕੀਤਾ ਹੀ ਕੁਛ ਨਹੀਂ। ਜੇ ਉਹ ਕਰ ਦਿੰਦੇ ਫਿਰ ਤਾਂ ਸਾਡੇ ਕੋਲ ਗੱਲ ਹੀ ਨਹੀਂ ਸੀ, ਫਿਰ ਤਾਂ ਸਾਡੇ ਤੱਕ ਆਉਣੀ ਨਹੀਂ ਸੀਗੀ ਗੱਲ। ਜੇ ਉਹਨੇ ਨਹੀਂ ਕੀਤਾ ਤਾਂ ਸਾਨੂੰ ਇਹ ਜਿਹੜਾ ਕਰਨਾ ਪਿਆ ਕਿ ਫਲਾਈਓਵਰ ਦਾ ਤਾਂ ਹੁਣ ਰੋਲ ਹੀ ਖਤਮ ਹੋ ਗਿਆ ਇਹਦੇ 'ਚ।
ਰਾਜੀ, ਇਸ ਤੋਂ ਇਲਾਵਾ ਨੰਗਲ ਦੀਆਂ ਹੋਰ ਸੜਕਾਂ ਦਾ ਵੀ ਬੁਰਾ ਹਾਲ ਹੈ, ਦੂਜੇ ਆਈ ਬਲਾਕ ਤੋਂ ਲੈ ਕੇ ਭਾਖੜਾ ਰੋਡ ਤੱਕ ਜਿਹੜੀ।
ਇਸ ਤੋਂ ਇਲਾਵਾ ਜਿਹੜੀਆਂ ਹੈਗੀਆਂ ਅੱਜ ਕੰਮ ਸ਼ੁਰੂ ਹੋ ਗਿਆ, ਕਿਉਂਕਿ ਲੁੱਕ ਦੇ ਜਿਹੜੇ ਪਲਾਂਟ ਬਰਸਾਤਾਂ ਦੇ ਵਿੱਚ ਬੰਦ ਸੀਗੇ, ਕੁਛ ਪਲਾਂਟ ਖੁੱਲ੍ਹ ਗਏ, ਕੁਛ ਖੁੱਲ੍ਹਣੇ ਆ। ਇਹ ਜਿਹੜਾ RR builder ਵਾਲਿਆਂ ਨੇ ਕੁਛ ਕੰਮ ਚਾਲੂ ਕਰਤਾ ਅੱਜ, ਜਦੋਂ ਇਹਨਾਂ ਦਾ ਪਲਾਂਟ ਖੁੱਲ੍ਹ ਗਿਆ। ਜਿਹੜਾ ਦੂਸਰੇ ਪਾਸੇ ਇੱਕ ਠੇਕੇਦਾਰ ਆ ਸਾਡੇ, ਚੇਚੀ ਕਰਕੇ ਆ ਸ਼ਾਇਦ, ਮੈਨੂੰ ਨਾਂ ਨਹੀਂ ਪੂਰਾ ਪਤਾ, ਚੇਚੀ ਕੰਪਨੀ ਹੈ, ਉਹਨਾਂ ਦਾ ਪਲਾਂਟ 5 ਜਾਂ 6 ਦਿਨ ਨੂੰ ਖੁੱਲ੍ਹ ਜਾਏਗਾ। ਉਸ ਤੋਂ ਬਾਅਦ ਉਹ ਵੀ ਤੁਰੰਤ ਜਿਹੜਾ ਹੈਗਾ ਕੰਮ ਉਹਨਾਂ ਨੂੰ ਅਲੋਟ ਹੋ ਚੁੱਕਾ, ਸਾਰਾ ਕੁਛ ਪ੍ਰਕਿਰਿਆ ਖਤਮ ਹੋ ਚੁੱਕੀ ਵੀ ਜਿਹੜੀ ਟੈਂਡਰ ਦੀ ਹੈ, ਅਲੋਟਮੈਂਟ ਵੀ ਹੋ ਚੁੱਕੀ, ਉਹ 5 ਜਾਂ 4 ਦਿਨਾਂ ਦੇ ਵਿੱਚ ਖੁੱਲ੍ਹ ਜਾਣਾ। ਉਸ ਤੋਂ ਬਾਅਦ ਉਹ ਵੀ ਐਸੇ ਤਰ੍ਹਾਂ ਹੀ ਜਿਹੜਾ ਹੈਗਾ ਤੁਰੰਤ ਕੰਮ ਸ਼ੁਰੂ ਕਰ ਦੇਣਗੇ। ਧੰਨਵਾਦ।